ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਵੈਦ ਦੀ ਦੁਕਾਨ ਦੇ ਕੋਲੋਂ ਲੰਘੇ ਨੇ, ਰੋਗੀਆਂ ਦੀ ਬੜੀ ਭੀੜ ਤੇ ਬਹੁਤ ਵੱਡੀ ਦੁਕਾਨ ਵੈਦ ਦੀ, ਦਵਾਈਆਂ ਉਹਨੇ ਸ਼ਿੰਗਾਰ ਕੇ ਰੱਖੀਆਂ ਹੋਈਆਂ, ਮਰੀਜ਼ਾਂ ਦੀ ਨਬਜ਼ ਦੇਖ ਰਿਹਾ ਸੀ, ਦਵਾਈਆਂ ਦੇਈ ਜਾਂਦਾ ਸੀ। ਲੰਘੇ ਗੁਰੂ ਨਾਨਕ ਤੇ ਰੁਕ ਕੇ ਹੱਸ ਪਏ। ਵੈਦ ਆਪਣੇ ਆਸਣ ਤੋਂ ਉੱਠਿਆ, ਪਹਿਲੇ ਤੇ ਸਜਦਾ ਕੀਤਾ, ਮੱਥਾ ਟੇਕਿਆ, ਫਿਰ ਹੱਥ ਜੋੜ ਕੇ ਆਖਿਆ, ਬਾਬਾ ਮੇਰੇ ਤੇ ਹੱਸਿਓ ਕਿ ਇਹਨਾਂ ਰੋਗੀਆਂ ਤੇ ਹੱਸਿਓ ਜਾਂ ਮੇਰੀਆਂ ਦਵਾਈਆਂ ਤੇ ਹੱਸ ਪਏ, ਕਿਉਂਕਿ ਤੁਹਾਡਾ ਹਾਸਾ ਇਸ ਢੰਗ ਦਾ ਹੈ। ਮਹਾਰਾਜ ਕਹਿਣ ਲੱਗੇ, ਤੂੰ ਠੀਕ ਸਮਝਿਆ, ਮੈਂ ਤਿੰਨਾਂ ਤੇ ਹੀ ਹੱਸਿਆ, ਤੇਰੇ ਤੇ ਵੀ, ਇਹਨਾਂ ਜੜੀ ਬੂਟੀਆਂ ਤੇ ਵੀ, ਇਹਨਾਂ ਰੋਗੀਆਂ ਤੇ ਵੀ। ਤੇਰੇ ਤੇ ਹਾਸਾ ਇਸ ਵਾਸਤੇ ਆਇਆ ਹੈ, ਆਦ ਰੋਗ ਦੀ ਤੇ ਤੈਨੂੰ ਸਮਝ ਹੀ ਕੋਈ ਨਹੀਂ, ਉਹ ਨਬਜ਼ ਦੇਖਣ ਨਾਲ ਪਕੜ ਦੇ ਚ ਨਹੀਂ ਆ ਸਕਦਾ, ਤੇ ਤੇਰੀ ਜੜੀ ਬੂਟੀਆਂ ਆਦ ਰੋਗ ਨੂੰ ਦੂਰ ਨਹੀਂ ਕਰ ਸਕਦੀਆਂ, ਇਸ ਵਾਸਤੇ ਇਹਨਾਂ ਬੂਟੀਆਂ ਤੇ ਵੀ ਹਾਸਾ ਆ ਗਿਆ। ਤੇ ਜਿੱਥੇ ਆਦ ਰੋਗ ਮਿਟ ਹੀ ਨਹੀਂ ਸਕਦਾ, ਇਹ ਰੋਗੀ ਉਸ ਵੈਦ ਕੋਲ ਆਏ ਹੋਏ ਨੇ, ਤੇ ਇਹਨਾਂ ਰੋਗੀਆਂ ਤੇ ਵੀ ਮੈਨੂੰ ਹਾਸਾ ਆ ਗਿਆ, ਮੈਂ ਤੇ ਤਿੰਨਾਂ ਤੇ ਹੱਸ ਪਿਆ। ਹੁਣ ਹੱਥ ਜੋੜ ਕੇ ਇਹ ਵੈਦ ਕਹਿੰਦਾ, ਮਹਾਰਾਜ ਦੱਸ ਦਿਓ ਆਦ ਰੋਗ ਕੀ ਹੈ? ਆਦ ਰੋਗ, ਆਦ ਮਿਟ ਜਾਏ ਨਾ ਤੇ ਉਪਾਦ ਮਿਟ ਜਾਂਦੀ ਹੈ, ਆਦ ਮਿਟ ਜਾਏ ਤੋ ਬਿਆਦ ਮਿਟ ਜਾਂਦੀ ਹੈ, ਉਪਾਦ ਮਿਟ ਜਾਂਦੀ ਹੈ। ਆਦ ਬਿਆਦ ਮਿਟੇ ਉਪਾਦ, ਜਾਲ ਨਾ ਸਾਕੇ ਤੀਨੇ ਤਾਪ। ਹੁਣ ਇਹ ਤਿੰਨੇ ਤਾਪ ਨਹੀਂ ਜਲਾ ਸਕਦੇ, ਕਿਉਂ? ਆਦ ਮਿਟ ਗਈ ਹੈ, ਆਦ ਰੋਗ ਮਿਟ ਗਿਆ। ਵੈਦ ਕਹਿੰਦਾ, ਬਾਬਾ ਜੀ ਦੱਸੋ ਆਦ ਰੋਗ ਕੀ ਹੈ, ਮੈਂ ਤੇ ਕਦੀ ਸੁਣਿਆ ਹੀ ਨਹੀਂ। ਨਮੂਨੀਆ ਹੁੰਦਾ, ਤਪੇ ਦਿੱਕ ਹੁੰਦਾ, ਮਿਆਦੀ ਬੁਖਾਰ ਆਉਂਦਾ, ਪੁਰਾਣੇ ਇਹ ਨਾਮ ਸਨ।
ਇਹ ਤੇ ਮੈਨੂੰ ਪਤਾ ਹੈ, ਮਲੇਰੀਆ ਹੁੰਦਾ ਹੈ, ਇਹ ਤੇ ਮੈਨੂੰ ਪਤਾ ਹੈ। ਆਦ ਰੋਗ, ਇਹ ਕੀ ਰੋਗ ਹੈ? ਬਾਬਾ ਜੀ ਮੈਨੂੰ ਦੱਸੋ, ਫਿਰ ਮੈਂ ਰੋਗੀਆਂ ਦਾ ਇਲਾਜ ਕਰਾਂ। ਤੇ ਪਰਉਪਕਾਰ ਕਰੋ, ਮੈਨੂੰ ਵੀ ਦੱਸੋ, ਮੈਨੂੰ ਵੀ Gyan ਕਰਾਓ। ਵੈਦ, ਇਹ ਰੋਗ ਪਹਿਲੇ ਆਪਣਾ ਮਿਟਾਣਾ ਪੈਂਦਾ ਹੈ, ਤੂੰ ਵੀ ਰੋਗੀ ਹੈ, ਤੂੰ ਵੀ ਰੋਗੀ, ਤੇ ਆਪਣਾ ਰੋਗ ਮਿਟਾਏ ਬਿਨਾ ਇਲਾਜ ਕੀਤਾ ਨਹੀਂ ਜਾ ਸਕਦਾ, ਕੀਤਾ ਨਹੀਂ ਜਾ ਸਕਦਾ। ਮਹਾਰਾਜ ਮੈਂ ਵੀ ਰੋਗੀ ਹਾਂ, ਤੂੰ ਵੀ ਰੋਗੀ, ਤੂੰ ਵੀ ਰੋਗੀ। ਹੁਣ ਬਾਬਾ ਜੀ ਆਦ ਰੋਗ ਦੱਸਦੇ ਨੇ, ਫਿਰ ਉਸ ਆਦ ਰੋਗ ਤੋਂ ਜੋ ਬਿਆਦ ਤੇ ਉਪਾਦ ਪੈਦਾ ਹੁੰਦੇ ਨੇ ਉਹ ਸਾਰੇ ਦੱਸਦੇ ਨੇ। ਦੁੱਖ ਵਿਛੋੜਾ ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੇ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਐ ਭੋਲੇ ਵੈਦ, ਤੇਰੀਆਂ ਜੜੀ ਬੂਟੀਆਂ ਨਾਲੇ ਰੋਗ ਨਹੀਂ ਜਾਣ ਲੱਗੇ। ਦੁੱਖ ਵਿਛੋੜਾ, ਮਨੁੱਖ ਜੋ ਪ੍ਰਭੂ ਤੋਂ ਵਿਛੜਿਆ ਹੈ, ਜਿਹੜਾ ਉਸਨੇ ਭੁਲਾਇਆ ਹੈ, ਇਸੇ ਤੋਂ ਸਾਰੇ ਰੋਗ ਜਨਮ ਲੈਂਦੇ ਨੇ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਇਹ ਆਦ ਰੋਗ ਹੈ, ਇਹ ਆਦਿ ਰੋਗੀ ਤੂੰ ਵੀ ਹੈ, ਇਹ ਤੇਰੇ ਕੋਲ ਵੀ ਹੈ। ਕੀ ਇਲਾਜ ਕਰੇਗਾ ਤੂੰ? ਪਹਿਲੇ ਪ੍ਰਭੂ ਨਾਲ ਜੁੜ, ਇਸ ਵਿਛੋੜੇ ਨੂੰ ਮਿਟਾ। ਪਹਿਲੇ ਜਿਸ ਦਿਨ ਵਿਛੋੜਾ ਮਨੁੱਖ ਨੂੰ ਮਹਿਸੂਸ ਹੁੰਦਾ ਹੈ, ਬੈਰਾਗੀ ਤਬੀਅਤ ਸੰਸਾਰ ਤੋਂ ਰਾਗ ਹਟਾ ਦਿੰਦੀ ਹੈ, ਪਕੜ ਹਟਾ ਦਿੰਦੀ ਹੈ। ਔਰ ਉਸ ਦੇ ਵਿੱਚ ਚੂੰਕਿ ਵਿਛੋੜਾ ਸੰਸਾਰ ਦਾ ਹੁੰਦਾ ਹੈ, ਤੇ ਸੰਸਾਰ ਦੇ ਵਿਛੋੜੇ ਦੇ ਨਾਲ ਨਾਲ ਨਿਰੰਕਾਰ ਦਾ ਵਿਛੋੜਾ ਪਹਿਲੇ ਪ੍ਰਗਟ ਹੁੰਦਾ ਹੈ, ਤਾਂ ਸੰਸਾਰ ਤੋਂ ਵਿਛੋੜਾ ਹੁੰਦਾ ਹੈ, ਬੈਰਾਗ ਹੁੰਦਾ ਹੈ, ਰਾਗ ਟੁੱਟਦਾ ਹੈ। ਕਿਉਂ? ਪ੍ਰਭੂ ਨਾਲ ਰਾਗ ਹੋ ਗਿਆ ਤੇ ਸੰਸਾਰ ਤੋਂ ਬੈਰਾਗ ਹੋ ਗਿਆ। ਇੱਕ ਨਾਲ ਰਾਗ ਜੁੜਦਾ ਹੈ, ਇੱਕ ਤੋਂ ਬੈਰਾਗ। ਉਸ ਹਾਲਤ ਵਿੱਚ ਮਨੁੱਖ ਰੋ ਪੈਂਦਾ ਹੈ। ਰੋਏਗਾ ਤੇ ਆਖਿਰ ਵਿਛੋੜੇ, ਚਾਹੇ ਪਰਿਵਾਰ ਦਾ ਵਿਛੋੜਾ ਹੈ, ਸੰਸਾਰ ਦਾ ਵਿਛੋੜਾ ਜਾਂ ਨਿਰੰਕਾਰ ਦਾ। ਇਹ ਹਾਲਤ ਇੱਕ ਦਿਨ ਸ਼ੇਖ ਸਾਦੀ ਦੀ ਬਣੀ। ਸੰਸਾਰ ਤੋਂ ਤੇ ਬੈਰਾਗ ਹੋ ਗਿਆ, ਬੜਾ ਪਰਬਲ ਰਾਗ ਜੁੜ ਗਿਆ ਖੁਦਾ ਨਾਲ। ਸਾਰਾ ਦਿਨ ਰੋਂਦਾ ਰਿਹਾ। ਮਾਂ ਦਾ ਇਕਲੌਤਾ ਲੜਕਾ ਸੀ, ਬੇਵਾ ਮਾਂ ਦਾ, ਵਿਧਵਾ ਸੀ, ਪਿਤਾ ਨਹੀਂ ਸੀ।
ਭੋਜਨ ਲਿਆਈਏ, ਸਾਦੀ ਨੇ ਨਹੀਂ ਖਾਦਾ। ਪਾਣੀ ਲਿਆਈਏ, ਨਹੀਂ ਪੀਤਾ। ਹਰ ਬਿਨ ਨੀਂਦ ਭੂਖ ਕੋ ਕੈਸੀ, ਕਾਪੜ ਤਨ ਨਾ ਸੁਖਾਵੇ। ਕੁਛ ਵੀ ਨਹੀਂ ਚੰਗਾ ਲੱਗਦਾ ਸੀ। ਮਾਂ ਨੂੰ ਕਹਿ ਦਿੰਦਾ ਸੀ, ਮੈਨੂੰ ਨਾ ਬੁਲਾ, ਮੈਨੂੰ ਨਾ ਬੁਲਾ। ਉਹ ਸ਼ਾਹੀ ਤਬੀਬ ਨੂੰ ਬੁਲਾ ਲਿਆਈ, ਜੋ ਬਾਦਸ਼ਾਹ ਦਾ, ਈਰਾਨ ਦੇ ਬਾਦਸ਼ਾਹ ਦਾ ਇਲਾਜ ਕਰਦਾ ਸੀ, ਸ਼ਾਹੀ ਤਬੀਬ, ਉਹਨੂੰ ਬੁਲਾ ਲਿਆਈ। ਉਹਨੇ ਆਉਂਦਿਆਂ ਸਾਰ, ਕਿਉਂਕਿ ਮਾਂ ਨੇ ਰੋਂਦਿਆਂ ਹੋਇਆ ਕਿ ਮੇਰਾ ਇੱਕੋ ਹੀ ਪੁੱਤਰ ਹੈ, ਅੱਜ ਦਿਨ ਭਰ ਹੋਇਆ ਕੁਛ ਨਹੀਂ ਖਾਧਾ ਇਸ ਨੇ, ਔਰ ਰੋਈ ਜਾ ਰਿਹਾ, ਰੋਈ ਜਾ ਰਿਹਾ, ਲੱਗਦਾ ਪੀੜਾ ਇਸ ਨੂੰ ਬੜੀ ਹੈ, ਕੋਈ ਦਰਦ ਇਸ ਨੂੰ ਬੜਾ ਹੈ। ਮੈਂ ਪੁੱਛਦੀ ਹਾਂ, ਦੱਸਦਾ ਹੀ ਨਹੀਂ, ਤੇ ਕਹਿੰਦਾ ਮੈਨੂੰ ਬੁਲਾ ਲਾ, ਮੈਨੂੰ ਬੁਲਾ ਲਾ। ਨਬਜ਼ ਦੇਖੀ ਇੱਕ ਹੱਥ ਦੀ, ਦੂਸਰੇ ਹੱਥ ਦੀ, ਫਿਰ ਅੱਖਾਂ ਦੇਖੀਆਂ ਸਾਦੀ ਦੀਆਂ, ਮੱਥਾ ਦੇਖਿਆ, ਜੋ ਵੈਦ ਦੇ ਦੇਖਣ ਦਾ ਢੰਗ ਸੀ। ਸ਼ੇਖ ਸਾਦੀ ਦੀ ਮਾਂ ਨੂੰ ਕਹਿੰਦਾ ਹੈ, ਇਹਦਾ ਦਿਲ ਠੀਕ ਚੱਲ ਰਿਹਾ ਹੈ, ਇਹਦੀ ਨਬਜ਼ ਵੀ ਠੀਕ ਚੱਲ ਰਹੀ ਹੈ, ਇਹਦਾ ਤਾਪਮਾਨ ਵੀ ਠੀਕ ਹੈ, ਇਹ ਰੋਗੀ ਨਹੀਂ ਹੈ, ਇਹਨੂੰ ਕੋਈ ਬਿਮਾਰੀ ਨਹੀਂ ਹੈ। ਵੈਦ ਉੱਠ ਕੇ ਜਿਉਂ ਜਾਣ ਲੱਗਿਆ, ਉਹ ਬੁੱਢੀ ਮਾਂ ਕਹਿਣ ਲੱਗੀ, ਫਿਰ ਮੈਂ ਕੋਈ ਹੋਰ ਹਕੀਮ ਲਿਆਵਾਂ, ਕੋਈ ਹੋਰ ਤਬੀਬ ਲਿਆਵਾਂ, ਜਿਹੜਾ ਸਾਰਾ ਦਿਨ ਤੋਂ ਰੋ ਰਿਹਾ, ਸ਼ਾਮਾਂ ਪੈ ਗਈਆਂ, ਕੁਝ ਖਾਧਾ ਨਹੀਂ, ਕੁਝ ਪੀਤਾ ਨਹੀਂ, ਤੇ ਤੂੰ ਕਹਿੰਦਾ ਹੈ ਰੋਗੀ ਨਹੀਂ ਹੈ, ਇਹਦਾ ਮਤਲਬ ਰੋਗ ਤੇਰੀ ਪਕੜ ਦੇ ਚ ਨਹੀਂ ਆਇਆ, ਮੈਂ ਕਿਸੇ ਹੋਰ ਨੂੰ ਬੁਲਾ ਕੇ ਲਿਆਵਾਂ। ਉਹ ਤਬੀਬ ਕਹਿਣ ਲੱਗਾ, ਮਾਂ ਮੇਰੇ ਕੋਲ ਐਸੀਆਂ ਔਸ਼ਧੀਆਂ ਨੇ, ਇੱਕ ਦਫਾ ਤੇ ਮਰਨ ਲੱਗਿਆ ਮਨੁੱਖ ਦੇ ਚ ਵੀ ਮੈਂ ਜਾਨ ਪਾ ਦਿੰਦਾ, ਪਰ ਮੈਂ ਕੀ ਕਰਾਂ, ਮੈਂ ਦੱਸਦਾ ਪਿਆ ਇਹ ਰੋਗੀ ਨਹੀਂ ਹੈ, ਨਹੀਂ ਹੈ, ਪਰ ਤੂੰ ਹੁਣ ਫਿਰ ਮੈਨੂੰ ਮਜਬੂਰ ਪਈ ਕਰਦੀ ਆਂ, ਹੋਰ ਲਿਆਣਾ ਹੈ। ਹੋਰ ਸਾਰੇ ਤਬੀਬ ਮੇਰੇ ਸ਼ਾਗਿਰਦ ਨੇ, ਮੇਰੇ ਪੜ੍ਹੇ ਹੋਏ ਨੇ, ਮੇਰੇ ਸਿਖਾਏ ਹੋਏ ਨੇ, ਮੈਂ ਸ਼ਾਹੀ ਤਬੀਬ ਹਾਂ। ਅੱਛਾ, ਮੈਂ ਇੱਕ ਦਫਾ ਫਿਰ ਜਾਂਚ ਪੜਤਾਲ ਕਰ ਲੈਣਾ।
ਉਹਨੇ ਅੱਖਾਂ ਵੇਖੀਆਂ, ਜ਼ਬਾਨ ਵੇਖੀ, ਮੱਥੇ ਤੇ ਹੱਥ ਰੱਖਿਆ, ਜਿਉਂ ਬਾਂਹ ਪਕੜ ਕੇ ਨਬਜ਼ ਦੇਖਣ ਲੱਗਾ, ਜਿਵੇਂ ਵੈਦ ਤੋਂ ਬਾਂਹ ਛੁਡਾਈ ਸੀ ਗੁਰੂ ਨਾਨਕ ਨੇ, ਸ਼ੇਖ ਸਾਦੀ ਨੇ ਛੁਡਾ ਲਈ। ਔਰ ਕਹਿੰਦੇ ਨੇ, ਅਜ਼ ਸਰੇ ਬਾਲੀਨ ਮਨ ਬਰਖੈਜ਼ ਐ ਨਾਦਾਂ ਤਬੀਬ, ਦਰਦਮੰਦਾਂ ਇਸ਼ਕ ਰਾ ਦਾਰੂ ਬਜੁਜ਼ ਦੀਦਾਰੇ ਨੇਸਤ। ਐ ਨਾਦਾਨ ਤਬੀਬ।